ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਐ ਚੀਤ ਸਿੰਘ ਖੜੇ ਨੇ ਕਿ ਸਾਨੂੰ ਬਾਬਾ ਦੀ ਜਨਮ ਦਿਓ ਅਸੀਂ ਵੀ ਜਾ ਕੇ ਪੰਥ ਦੀ ਸੇਵਾ ਕਰੀਏ ਬਿਮਾਲਾ ਜੀ ਕਹਿੰਦੇ ਪੁੱਖ ਕਿੱਥੋਂ ਲਿਆਓ ਜਿਹਦੇ ਵਿੱਚੋਂ ਤਾਂ ਚਲੂ ਜੀ ਨਹੀਂ ਔਕਾਤ ਨਹੀਂ ਹੈ ਸਾਹ ਸੰਬਜੀ ਜੀ ਕੇ ਮੈਂ ਅੱਗੇ ਬੜੇ ਮਹਾ ਸੁਖਰੇ ਰਣਮੇਨਾ ਚ ਗੁਰੂ ਗੋਬਿੰਦ ਸਿੰਘ ਜੀ ਮਾਲਾ ਕਰਦੇ ਹੋਰ ਮੈਂ ਕਿਹਾ ਜਰੂਰ ਕਹਿ ਰਾਇਆ ਬੋਲਦਾ ਬੁਲੰਦ ਮਹਾਰਾਜ ਮਾਫ ਕਰਨਾ ਵੀਰ ਤੁਹਾਨੂੰ ਦੱਸ ਕਰਾਂ ਮੈਂ ਮਾਵਾ ਧੀਆਂ ਨੂੰ ਇੱਕ ਗੱਲ ਕਹਿਣਾ ਚਾਹਣਾ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਐ ਜੀਤ ਸਿੰਘ ਖੜੇ ਨੇ ਕਿ ਸਾਨੂੰ ਬਾਬਾ ਦੀ ਜਨਮ ਦਿਓ ਅਸੀਂ ਵੀ ਜਾ ਕੇ ਪੰਥ ਦੀ ਸੇਵਾ ਕਰੀਏ ਬਿਮਾਲਾ ਜੀ ਕਹਿੰਦੇ ਪੁੱਖ ਕਿੱਥੋਂ ਲਿਆਓ ਜਿਹਦੇ ਵਿੱਚੋਂ ਤਾਂ ਚਲੂ ਮਾਫ ਕਰਨਾ ਮੇਰੀ ਗੱਲ ਕਹਿੰਦੇ ਮੇਰੇ ਪਤਾ ਜੀ ਕਰੇ ਬਟ ਸਾਇਕਰ ਨੂੰ ਜ਼ਰੂਰ ਕੇਣਾ ਚਾਹੁੰਨ। ਵਕਤ ਇਨਾ ਮਾੜਾ ਤੇ ਇਨਾ ਭਿਆਨਕ ਆ ਰਿਹਾ ਹੈ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਮਾੜਾ ਜੀ ਦੇ ਫੋਲ ਸਿਸਤਰ ਵਿਦਿਆ ਬਾਣੀ ਵਿਦਿਆ ਆਪਣੇ ਬੱਚਿਆਂ ਨੂੰ ਮਾਤਾ ਵਾਪ ਤੁਹਾਡੀਆਂ ਤੁਕਸ ਜਨਮਾਂ ਨੇ ਬਦਲ ਨਹੀਂ ਕਿਹਾ। ਇਸ ਕਰਕੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਡਿਊਟੀ ਲੱਗੀ ਮੈਂ ਗੁਰੂ ਘਰ ਦੇ ਗੱਡੀਆਂ ਕਿ ਆਪਣਾ ਆਪ ਸੰਭਾਲ ਕੇ ਸਿੱਖੀ ਦੇ ਨਾਲ ਜੁੜ ਕੇ ਔਰ ਵਾਲੇ ਬਖਸ਼ੋ ਸਮਾਰੋ ਮੈਂ ਇੱਕ ਛੋਟੀ ਜੀ ਗੱਲ ਕਰਨਾ ਚਾਹਣਾ ਸਤ ਗੁਰਵੈਰ ਸਿੰਘ ਪਿੰਡਰਾ ਉਹਨਾਂ ਕੋਲ ਇੱਕ ਪਰਿਵਾਰ ਆਇਆ ਸੀ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਤਾਂ ਤੇ ਇਹ ਦੱਸੋ ਕਿ ਤੁਹਾਡੇ ਕੋਲ ਸ਼ਿਸ਼ਤਰ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਿਸ਼ਤਰ ਤੇ ਸਾਡੇ ਕੋਈ ਵੀ ਨਹੀਂ ਸਤ ਜੀ ਅਸੀਂ ਘਰ ਦੇ ਸਾਡੀਆਂ ਤਿੰਨ ਮਾਤਾਵਾਂ ਨੇ ਘਰਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਆ ਉਹ ਕਹਿੰਦੇ ਫਿਰ ਔਰ ਬੜਾ ਸਮਾ ਬੜਾ ਭਿਆਨ ਲੱਗ ਲੇ ਸ਼ਿਸ਼ਤਰ ਆਪਣੇ ਕੋਲ ਰੱਖੋ ਸ਼ਿਸ਼ਤਰ ਵਿਦਿਆ ਦੇ ਬਾੜੀ ਵਿਦਿਆ ਤੇ ਬੱਚਿਆਂ ਦੇ ਰੱਜੀ ਜੋ ਹੈ ਦੋਸਤ ਇਸ ਕਰਕੇ ਮੇਰੀ ਬੀਤ ਸਾਹਿਬ ਜੀ ਅਬੰਦੋ ਆਜ ਵਿੱਚ ਗੁਰੂ ਘਰ ਦਾ ਸਨੇਹਾ ਦੇ ਨਾਇਆ ਬਾਬਾ ਜੀ ਦੇ ਚਰਨ ਛੋਹਨੇ ਸੀ ਇਹਨਾਂ ਚ ਮੈਨੂੰ ਦਸਰੇ ਪਾਸੇ ਦਿੱਖਦੇ ਇਸ ਕਰਕੇ ਮੈਂ ਵੀ ਜੂਰ ਚੱਲ ਕੇ ਆਇਆ ਪਰ ਤੁਮੇ ਕਰ ਕਹਿਣਾ ਹੈ ਕਿ ਆਪਣੇ ਆਪ ਨੂੰ ਸੁਭਾਣੋ ਜਿਹੜੀਆਂ ਮਾਵਾਂ ਦੇ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਮੈਂ ਬਾਪੂਆਂ ਨੂੰ ਸਾਰੇ ਸਿੰਘ ਕੌਮ ਨੂੰ ਕਹਿਣਾ ਇਹ ਬਾੜੀ ਪੜਿਆ ਕਰੋ ਮਿੱਤਰੋ ਇਹ ਜਪਿਆ ਕਰੋ ਇਹੀ ਕੰਮ ਆਉਣੀ ਹੈ ਤੇ ਇਹੀ ਵਿਦਿਆ ਤੁਹਾਨੂੰ ਬਚਾ ਕੇ ਰੱਖੇਗੀ ਕਿ ਦੁਨੀਆ ਦੇ ਕੋਈ ਚੀਜ਼ ਨੂੰ ਬਚਾ ਨਹੀਂ ਸਕਦੀ ਸਾਥ ਸ੍ਰੀ ਆਰਾਲ ਬਾੜ ਕਰਾਈ ਬਾੜ ਦੀ ਜੀ ਬਦਲ ਬੋਲੇ